ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਇਹ ਹੈ ਜੀ pure R I R breed ਜੀ, ਜਿਹਨੂੰ ਆਪਾਂ ਆਰ ਆਈ ਆਰ ਕਹਿੰਦੇ ਆ। ਇਹ ਅੰਡੇ ਪਰਪਜ਼ ਲਈ ਬਹੁਤ ਵਧੀਆ ਹੁੰਦੀ ਆ। ਜਿਹਨੇ ਘਰੇ ਅੰਡੇ ਖਾਣ ਵਾਸਤੇ ਰੱਖਣੀਆਂ ਨੇ, ਇਹ ਰੱਖ ਸਕਦੇ ਹੋ। ਇਹ ਕੁਛ ਮੁਰਗੀਆਂ ਅੰਡਿਆਂ ਤੇ ਆ ਗਈਆਂ, ਇੱਕ ਦੋ ਰਹਿੰਦੀਆਂ ਨੇਗੀਆਂ ਤੇ ਡੇਲੀ ਦਾ ਇੱਕ ਅੰਡਾ ਦਿੰਦੀਆਂ ਨੇ ਲਗਭਗ, ਕੀ ਕਹਿਣਾ ਕੋਈ ਦਿਨ ਮਿਸ ਮਾਰ ਜਾਣ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫੀਡਰਾਂ 'ਚ ਫੀਡ ਪਾ ਸਕਦੇ ਆਂਗੇ ਤੇ ਬਾਕੀ ਆਪਣੇ ਘਰ ਦੀ ਵੇਸਟੇਜ ਰੋਟੀ ਵਗੈਰਾ ਹੁੰਦੀ ਹੈ, ਉਹ ਵੀ ਪਾ ਸਕਦੇ ਹਾਂ। ਉਹ ਬਹੁਤ ਪਿਆਰ ਨਾਲ ਖਾਂਦੀਆਂ ਨੇ ਇਹ। ਪਾਣੀ ਲਈ ਆਪਾਂ ਡਰਿੰਕਰ ਵੀ ਰੱਖ ਸਕਦੇ ਹਾਂ, ਕੁੰਡਾ ਵਗੈਰਾ ਵੀ ਰੱਖ ਸਕਦੇ ਆਂਗੇ, ਕੁਛ ਵੀ ਰੱਖ ਸਕਦੇ ਹਾਂ। ਤੇ ਖੁੱਡਾ ਆਪਾਂ ਨੂੰ ਥੋੜ੍ਹਾ ਖੁੱਲ੍ਹਾ ਬਣਾਉਣਾ ਚਾਹੀਦਾ, ਜਿਸ ਤਰ੍ਹਾਂ ਮੇਰਾ ਬਣਿਆ ਹੋਇਆ ਇਹ। ਦੋ ਪਾਸੇ ਜਾਲੀ ਰੱਖੋ, ਗੇਟ ਜਾਲੀ ਵਾਲਾ ਹੋ ਗਿਆ, ਤਾਂ ਕਿ ਹਵਾ ਕ੍ਰੋਸ ਹੁੰਦੀ ਰਹੇ। ਜੇ ਤੁਸੀਂ ਦੋ ਚਾਰ ਘੰਟੇ ਨਾ ਵੀ ਖੋਲ੍ਹ ਸਕੋ ਇਹਨਾਂ ਨੂੰ ਤਾਂ ਕੋਈ ਦਿੱਕਤ ਨਾ ਆਵੇ। ਇਸ ਤਰ੍ਹਾਂ ਇਹਨਾਂ ਦਾ ਖੁੱਡਾ ਬਣਾਓ। ਰੱਖ ਰਖਾਵ ਚੰਗਾ ਹੋਣਾ ਚਾਹੀਦਾ ਤੇ ਅੰਡੇ ਬਹੁਤ ਵਧੀਆ ਅੰਡੇ ਦਿੰਦੀਆਂ ਨੇ ਇਹ। ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਐਕਟਿਵ ਨੇ ਸਾਰੀਆਂ। ਪਾਣੀ ਲਈ ਇਸ ਤਰ੍ਹਾਂ ਤੁਸੀਂ ਕੁੰਡਾ ਰੱਖ ਸਕਦੇ ਹੋਗੇ। ਜੇ ਡਰਿੰਕਰ ਨਹੀਂ ਰੱਖ ਸਕਦੇ ਤਾਂ ਕੁੰਡਾ ਰੱਖ ਦਿਓ, ਇਹ ਵੀ ਵਧੀਆ ਚੀਜ਼ ਆ। ਇਹ 'ਚ ਰੋਟੀ ਪਾਈ ਹੋਈ ਹੈ, ਬੇਹੀ ਰੋਟੀ ਹੁੰਦੀ ਹੈ ਜਿਹੜੀ ਆਪਣੀ ਬਚੀ ਇੱਕ ਦੋ ਦਿਨਾਂ ਦੀ, ਉਹ ਆਪਾਂ ਚੂਰ ਕੇ ਪਾ ਸਕਦੇ ਹਾਂ। ਬਹੁਤ ਸ਼ੌਂਕ ਨਾਲ ਖਾਂਦੀਆਂ ਨੇ ਇਹ। ਆਂਡਿਆਂ ਲਈ ਬਹੁਤ ਵਧੀਆ ਬਰੀਡ ਆ ਇਹ। ਜਿਹਨੇ ਘਰੇ ਆਂਡੇ ਖਾਣ ਵਾਸਤੇ ਅੱਠ, ਦਸ, ਵੀਹ ਰੱਖਣੀਆਂ ਨੇ, ਉਹ ਆਰ ਆਈ ਆਰ ਹੀ ਰੱਖੋ। ਆਰ ਆਈ ਆਰ ਮੁਰਗੀ ਬਹੁਤ ਵਧੀਆ ਹੁੰਦੀ ਆ ਆਂਡੇ ਲਈ। ਇਹ ਤਿੰਨ ਸੌ ਪੈਂਹਠ ਦਿਨਾਂ ਚੋਂ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਤੱਕ ਆਂਡੇ ਦਿੰਦੀਆਂ ਨੇ। ਆਹ ਦੇਖੋ, ਇੱਥੇ ਵੀ ਚੜ੍ਹ ਜਾਂਦੀ ਹੈ ਇਹ। ਮੈਨੂੰ ਡਰ ਆ ਕਿ ਛਾਲ ਨਾ ਮਾਰ ਜੇ ਇੱਧਰ ਨੂੰ। ਬਾਕੀ ਖੁੱਡਾ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਥੋੜ੍ਹਾ ਜਿਹਾ ਖੁੱਲ੍ਹਾ ਹੋਣਾ ਚਾਹੀਦਾ ਤਾਂ ਕਿ ਫਿਰ ਤੁਰ ਸਕਣ ਵਧੀਆ। ਫੀਡ ਜਿਹੜੀ ਪਾਉਣੀ, ਇੱਕ ਤਾਂ ਸਵੇਰ ਦਾ ਟਾਈਮ ਆ ਫੀਡ ਪਾਉਣ ਦਾ ਜਿਹੜਾ ਸਹੀ ਟਾਈਮ ਆ, ਇੱਕ ਤਾਂ ਸਵੇਰ ਦਾ, ਇੱਕ ਸ਼ਾਮ ਦਾ। ਇੱਕ ਆਪਾਂ ਸ਼ਾਮ ਨੂੰ ਪਾ ਸਕਦੇ ਹੈਗੇ। ਸਵੇਰੇ ਸ਼ਾਮ ਫੀਡ ਪਾਓ ਇਹਨਾਂ ਨੂੰ। ਬਾਕੀ ਹੋਰ ਵੀ ਪਾ, ਜੇ ਫੀਡ ਦਾ ਖਰਚਾ ਘੱਟ ਕਰਨਾ ਤਾਂ ਹੋਰ ਵੀ ਰੋਟੀਆਂ ਵਗੈਰਾ ਕੁਛ ਵੀ ਪਾ ਸਕਦੇ ਇਹਨਾਂ ਨੂੰ ਤੇ ਵਧੀਆ ਖਾਂਦੇ ਨੇ ਸ਼ੌਂਕ ਨਾਲ। ਕੁਛ ਵੀ ਪਾ ਸਕਦੇ ਹੋ, ਘਰ ਦੀ ਵੇਸਟੇਜ ਆਪਾਂ ਸਬਜ਼ੀਆਂ, ਬੁੜੀਆਂ ਸਬਜ਼ੀਆਂ ਚੀਰਦੀਆਂ ਨੇ, ਉਹ ਪਾ ਸਕਦੇ ਹੋ ਕੁਛ ਵੀ, ਹੈ ਨਾ। ਇੱਦਾਂ ਦਾ ਕੁਛ ਵੀ ਪਾ ਸਕਦੇ ਹੋ, ਸਾਰਾ ਕੁਛ ਖਾ ਲੈਂਦੀਆਂ ਨੇ ਇਹ। ਖਾ ਕੇ ਆਪ ਆਪ ਹੀ ਅੰਦਰ ਚਲੀਆਂ ਜਾਂਦੀਆਂ ਨੇ ਇਹ। ਆਹ ਦੇਖੋ, ਰੋਟੀ ਪਾਈ ਹੋਈ ਹੈ, ਕਿੰਨੀ ਸ਼ੌਂਕ ਨਾਲ ਖਾ ਰਹੀਆਂ ਨੇ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਆਪਾਂ ਅੱਗੇ ਵੀ ਡੇਲੀ ਇਹਨਾਂ ਦੀ ਪ੍ਰੋਡਕਸ਼ਨ ਕੀ ਆ, ਕਿੰਨੇ ਆਂਡੇ ਦਿੰਦੀਆਂ ਨੇ, ਵੀਡੀਓ ਬਣਾਉਂਦੇ ਰਹਾਂਗੇ। ਵੀਡੀਓ ਦੇਖਣ ਲਈ ਧੰਨਵਾਦ।